ਪੈਰਟ ਕਲਰ ਦੇ ਉੱਪਰ ਰੈੱਡ ਕਲਰ ਦਾ ਜਿਹੜਾ ਵਰਕ ਹੋਇਆ, ਸੇਮ ਇਹ ਜਿਹੜਾ ਹੈਗਾ ਜੀ ਘੇਰਾ ਵਰਕ ਹੈ, ਦੇਖ ਸਕਦੇ ਹੋ, ਫਿਨਿਸ਼ਿੰਗ ਦੇਖੋ ਤੁਸੀਂ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਸ਼ਹਿਰ ਮਲੇਰਕੋਟਲੇ ਦੇ ਕਢਾਈ ਵਾਲੇ ਸੂਟ, ਜੋ ਕਿ ਤੁਸੀਂ ਬਹੁਤ ਸਸਤੇ ਰੇਟਾਂ ਤੇ ਕਢਾਈ ਵਾਲੇ ਸੂਟ ਖਰੀਦ ਸਕਦੇ ਹੋ, ਆਨਲਾਈਨ ਆਰਡਰ ਕਰ ਸਕਦੇ ਹੋ, ਕੋਰੀਅਰ ਰਾਹੀਂ ਤੁਹਾਡੇ ਸੂਟ ਘਰੇ ਪਹੁੰਚ ਜਾਣਗੇ। ਸਾਰੀ ਜਾਣਕਾਰੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦਵਾਂਗੇ ਤੇ ਆਪਾਂ ਨੰਬਰ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਹੜੇ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਉਹ ਸੂਟ ਜਿਹੜੇ ਮੰਗਵਾ ਸਕਦੇ ਹੋ। ਤੇ ਕੱਪੜੇ ਦਾ ਸਟੱਫ ਤੁਹਾਨੂੰ ਬਹੁਤ ਵਧੀਆ ਮਿਲੂ, ਬਹੁਤ ਗੁੱਡ ਕੁਆਲਿਟੀ ਦੇ ਸੂਟ ਤੁਹਾਨੂੰ ਇੱਥੋਂ ਜਿਹੜੇ ਮਿਲਣਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਹਾਂ ਆਪਾਂ ਸਾਰੇ ਸੂਟ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਮਲੇਰਕੋਟਲੇ ਦੀ ਕਢਾਈ ਵਾਲੇ ਸੂਟ। ਆਹ ਜਿਹੜੇ ਸਾਰੇ ਸੂਟ ਨੇ, ਤੇ ਪਹਿਲਾਂ ਵੀ ਆਪਾਂ ਇੱਕ ਵੀਡੀਓ ਜਿਹੜੀ ਪਾਈ ਸੀ ਉਹ ਤੁਸੀਂ ਬਹੁਤ ਪਸੰਦ ਕੀਤੀ ਵੀਡੀਓ, ਤੇ ਅੱਜ ਦੀ ਵੀਡੀਓ 'ਚ ਆਪਾਂ ਕੁਛ ਕੁ ਹੋਰ ਤੁਹਾਨੂੰ ਸੂਟ ਦਿਖਾਵਾਂਗੇ। ਤੇ ਹਾਂਜੀ, ਅੱਜ ਆਪਾਂ ਕਿਹੜੇ ਕਿਹੜੇ ਸੂਟ ਨੇ ਤੁਹਾਡੇ ਕੋਲ, ਸਾਰੀ ਜਾਣਕਾਰੀ ਦਿਓ।
ਹਾਂਜੀ, ਆਪਾਂ ਤੁਹਾਨੂੰ ਦਿਖਾਵਾਂਗੇ ਮਲੇਰਕੋਟਲੇ ਦੀ ਕਢਾਈ ਵਾਲੇ ਸੂਟ। ਇਸ ਤੋਂ ਪਹਿਲਾਂ ਵੀ ਵੀਡੀਓ ਜਿਹੜੀ ਆਪਾਂ ਅਪਲੋਡ ਕੀਤੀ ਸੀ, ਉਹਨੂੰ ਬਹੁਤ ਵਧੀਆ ਤੁਹਾਡਾ ਜਿਹੜਾ ਰਿਸਪੌਂਸ ਆਇਆ। ਅੱਜ ਆਪਾਂ ਤੁਹਾਡੇ ਲਈ ਕੁਝ ਕੁ ਨਵੇਂ ਡਿਜ਼ਾਈਨ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਣੇ ਕੋਲ ਜਿਹੜਾ ਜਾਰਜਟ ਤੇ ਡਿਜ਼ਾਈਨ ਬਣਿਆ ਹੋਇਆ, ਬਲੂ ਕਲਰ ਦੇ ਉੱਪਰ ਜਿਹੜਾ ਮਜੈਂਟਾ ਦਾ ਕੰਟਰਾਸਟ ਹੈ, ਬਹੁਤ ਸੋਹਣਾ ਜਿਹੜਾ ਇਹ ਘੇਰਾ ਤਿਆਰ ਹੋਇਆ ਹੋਇਆ। ਸਫਾਈ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿੰਨੀ ਵਧੀਆ ਜਿਹੜੀ ਹੈਗੀ ਹੈ, ਫਿਨਿਸ਼ਿੰਗ ਬਹੁਤ ਵਧੀਆ ਦਿੱਤੀ ਹੋਈ ਹੈ। ਤੇ ਉਹ ਤੋਂ ਬਿਨਾਂ ਜਿਹੜੀਆਂ ਇਹ ਸੂਟ ਦੀਆਂ ਆਪਾਂ ਨਾਲ ਬਾਹਾਂ ਰੈਡੀ ਕਰੀਆਂ ਨੇ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਡਿਜ਼ਾਈਨ ਜਿਹੜਾ ਬਾਹਾਂ ਤੇ ਤਿਆਰ ਕੀਤਾ, ਬਲੂ ਕਲਰ ਤੇ ਮਜੈਂਟਾ। ਜਿਹੜੀ ਇਹ ਆਪਣੇ ਕੋਲ ਜਾਰਜਟ ਹੈਗੀ ਹੈ, ਇਹ ਵੀ ਲਾਈਨਸ ਵਾਲੀ ਜਾਰਜਟ ਹੈ।
ਇਸ ਤਰ੍ਹਾਂ ਦੇ ਸੂਟ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਣਗੇ, ਜਿਵੇਂ ਆਪਾਂ ਪਹਿਲਾਂ ਵੀ ਜਿਹੜੀ ਵੀਡੀਓ ਪਾਈ ਸੀ। ਤੇ ਇਹ ਸਾਰੇ ਤੁਸੀਂ ਸੂਟ ਮਤਲਬ ਆਨਲਾਈਨ ਮੰਗਾ ਸਕਦੇ ਹੋ ਕੋਰੀਅਰ ਰਾਹੀਂ, ਤੇ ਆਪਾਂ ਸਾਰਾ ਨੰਬਰ ਵੀ ਤੁਹਾਨੂੰ ਦੇ ਦਾਂਗੇ ਹਨਾ ਵੀਡੀਓ ਦੇ ਵਿੱਚ। ਬਾਕੀ ਹੋਰ ਵੀ ਤੁਹਾਨੂੰ ਸਾਰੇ ਆਪਾਂ ਸੂਟ ਜਿਹੜੇ ਦਿਖਾਵਾਂਗੇ। ਤੇ ਇਹਦਾ ਪ੍ਰਾਈਸ ਕੀ ਰਹਿਣ ਵਾਲਾ ਜੀ ਸੂਟ ਦਾ?
ਜਿਹੜਾ ਇਹ ਵਾਲਾ ਸੂਟ ਹੈ ਜੀ, 1500 ਦੇ ਵਿੱਚ ਤੁਹਾਨੂੰ ਰੈਡੀ ਮਿਲੂਗਾ। ਸਟੱਫ ਵੀ ਸਾਡਾ ਹੋਊਗਾ, ਵਰਕ ਵੀ ਸਾਡਾ ਹੋਊਗਾ। 1500 ਦੇ ਵਿੱਚ ਤੁਹਾਨੂੰ ਪੂਰਾ ਸੂਟ ਜਿਹੜਾ ਇਹ ਰੈਡੀ ਮਿਲੂਗਾ। ਤੇ ਮੈਂ ਇੱਕ ਇੱਥੇ ਗੱਲ ਹੋਰ ਕਹਿ ਦਵਾਂ ਤੁਹਾਨੂੰ, ਜਦੋਂ ਆਪਾਂ ਪਹਿਲਾਂ ਵੀਡੀਓ ਪਾਈ ਸੀ ਨਾ, ਉਹ ਤੋਂ ਬਾਅਦ ਬਹੁਤ ਸਾਰੇ ਜਿਹੜੇ ਆਪਾਂ ਨੂੰ ਮਤਲਬ ਕਿ ਫੋਨ ਆਏ ਸੀ ਹਨਾ, ਫੋਨ ਦੇ ਵਿੱਚ ਪੁੱਛ ਰਹੇ ਸੀ ਵੀ ਤੁਹਾਡੀ ਸ਼ਾਪ ਕਿੱਥੇ ਹੈ। ਮੈਂ ਤੁਹਾਨੂੰ ਦੱਸਦਾ ਵੀ ਆਪਣਾ ਆਨਲਾਈਨ ਸਟੋਰ ਹੈ, ਤੇ ਆਨਲਾਈਨ ਸਟੋਰ ਮਤਲਬ ਵੀ ਤੁਸੀਂ ਆਪਣੀ ਵੀਡੀਓ ਦੇਖੋ, ਉਹਦੇ ਚੋਂ ਜਿਹੜਾ ਤੁਸੀਂ ਪਸੰਦ ਕਰਦੇ ਹੋ ਸਾਨੂੰ ਉਹਦੀ ਫੋਟੋ ਭੇਜੋ ਤੇ ਆਪਾਂ ਤੁਹਾਨੂੰ ਕੋਰੀਅਰ ਰਾਹੀਂ ਜਿਹੜਾ ਸੂਟ ਤੁਹਾਡੇ ਘਰ ਪਹੁੰਚਾ ਦਾਂਗੇ। ਬਾਕੀ ਕਲਰ ਆਪਸ਼ਨਸ ਸਾਡੇ ਕੋਲ ਹੁੰਦੀਆਂ ਨੇ, ਜਿਹਨੇ ਬਾਏ ਕਰਨਾ ਉਹ ਆਪਾਂ ਨੂੰ ਮੈਸੇਜ ਕਰ ਸਕਦਾ ਵੀ ਇਹ ਵਾਲੇ ਸਟੱਫ 'ਚ ਤੁਸੀਂ ਕਲਰ ਭੇਜ ਦਿਓ, ਉਹਨਾਂ ਨੂੰ ਆਪਾਂ ਕਲਰ ਵਗੈਰਾ ਦਿਖਾ ਦਾਂਗੇ।
ਬਾਕੀ ਤੁਸੀਂ ਜਿਹੜਾ ਇਹ ਨੰਬਰ ਆਪਾਂ ਦਵਾਂਗੇ ਨਾ, ਉਹ 'ਤੇ ਤੁਸੀਂ WhatsApp 'ਤੇ ਮੈਸੇਜ ਕਰ ਸਕਦੇ ਹੋ, ਤੇ ਜਿਹੜਾ ਵੀ ਤੁਸੀਂ ਸੂਟ ਲੈਣਾ ਉਹਦਾ ਸਕਰੀਨਸ਼ਾਟ ਭੇਜ ਦਿਓ, ਜਿਵੇਂ ਤੁਹਾਨੂੰ ਦੱਸਿਆ ਹੀ ਆਪਾਂ।
ਤੇ ਹਾਂਜੀ, ਅਗਲੇ ਸੂਟ ਬਾਰੇ ਦਿਓ ਜਾਣਕਾਰੀ।
ਇਹ ਵਾਲਾ ਸੂਟ ਆਪਾਂ ਪਿਛਲੀ ਵੀਡੀਓ ਦੇ ਵਿੱਚ ਅਪਲੋਡ ਕੀਤਾ ਸੀ, ਇਹ ਵਾਲਾ ਡਿਜ਼ਾਈਨ ਹਨਾ, ਮਤਲਬ ਕਿ ਸੇਮ ਡਿਜ਼ਾਈਨ ਜਿਹੜੇ ਰੈਡੀ ਹੋਏ ਨੇ, ਬਟ ਇਹਦੇ ਵਿੱਚ ਕੁਝ ਉਹਨਾਂ ਨੇ ਐਕਸਟਰਾ ਜਿਹੜਾ ਕਰਵਾਇਆ।
ਇਹ ਆਰਡਰ ਲਈ ਤਿਆਰ ਹੋਏ ਨੇ ਜੀ?
ਹਾਂਜੀ, ਇਹ ਆਪਣਾ ਫਤਿਹਗੜ੍ਹ ਸਾਹਿਬ ਆਰਡਰ ਜਾਣਾ ਹੈ।
ਠੀਕ ਹੈ ਜੀ।
ਤੇ ਇਹ ਦੇਖੋ ਜੀ, ਘੇਰਾ ਵਰਕ ਹੈ।
ਹਾਂਜੀ।
ਠੀਕ ਹੈ, ਪਹਿਲਾਂ ਵੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਜਿਹੜਾ ਸੇਮ ਕਲਰ ਸੀ, ਘੇਰਾ ਵਰਕ ਜਿਹੜਾ ਆਪਾਂ ਨੇ ਉਹਦੇ ਤੇ ਤਿਆਰ ਕੀਤਾ ਸੀ। ਉਹ ਤੋਂ ਬਿਨਾ ਆਪਣੇ ਕੋਲ ਇੱਧਰ ਆ ਗਈਆਂ ਬਾਹਾਂ ਆ ਗਈਆਂ।
ਹਾਂਜੀ।
ਠੀਕ ਹੈ, ਇਹ ਵੀ ਸੀ ਉਹਦੇ 'ਚ। ਤੇ ਇਹਦੇ ਵਿੱਚ ਐਕਸਟਰਾ ਆਪਣੇ ਕੋਲ ਕੀ ਐਡ ਕਰਵਾਇਆ ਉਹਨਾਂ ਨੇ ਨਾ, ਮੂਰੀਆਂ ਤੇ ਵੀ ਡਿਜ਼ਾਈਨ ਕਰਵਾਇਆ। ਮੂਰੀਆਂ ਤੇ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਹੈਵੀ ਵਰਕ ਹੋਇਆ ਹੋਇਆ। ਫਿਨਿਸ਼ਿੰਗ ਚੈੱਕ ਕਰੋ ਤੁਸੀਂ।
ਇਸ ਤਰ੍ਹਾਂ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਐਕਸਟਰਾ ਵੀ ਇਹਨਾਂ ਤੋਂ ਕਰਵਾ ਸਕਦੇ ਹੋ, ਜਿਵੇਂ ਆਹ ਸੂਟ ਵਾਲਿਆਂ ਨੇ ਕਰਾਇਆ ਹਨਾ, ਜਿਨ੍ਹਾਂ ਦਾ ਵੀ ਆਰਡਰ ਹੈ ਇਹ, ਜਿਹੜਾ ਵੀ ਤੁਹਾਨੂੰ ਪਸੰਦ ਆ ਐਕਸਟਰਾ ਤੁਸੀਂ ਇਹਦੇ ਤੇ ਕਰਵਾ ਸਕਦੇ ਹੋ ਇਹਨਾਂ ਤੋਂ।
ਇਹ ਵਾਲੇ ਸੂਟ ਦੇ ਵਿੱਚ ਤੁਹਾਨੂੰ ਆਪਾਂ ਘੇਰਾ ਵਰਕ ਦਵਾਂਗੇ। ਠੀਕ ਹੈ ਜੀ, ਮੂਰੀ ਵਰਕ ਹੋ ਗਿਆ ਤੇ ਉਹ ਤੋਂ ਬਿਨਾ ਆਪਣੇ ਕੋਲ ਇਹਦੇ ਵਿੱਚ ਜਿਹੜਾ ਬਾਹਾਂ ਤੇ ਵਰਕ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਬਹੁਤ ਵਧੀਆ ਹੈ। ਕਲਰ ਆਪਸ਼ਨ ਕਾਫੀ ਸਾਰੀਆਂ ਹੈਗੀਆਂ ਨੇ ਤੇ ਜਿਹੜਾ ਇਹ ਵਾਲਾ ਕਲਰ ਹੈ, ਇਹਦੇ ਵਿੱਚ ਮਤਲਬ ਕਿ ਬਹੁਤ ਸੂਟ ਆਪਣੇ ਰੈਡੀ ਹੋਏ ਨੇ ਸੇਮ ਕਲਰ ਦੇ ਵਿੱਚ, ਹਨਾ।
ਠੀਕ ਹੈ ਜੀ।
ਇਹਨਾਂ ਤੋਂ ਬਿਨਾ ਹੋਰ ਬਹੁਤ ਸਾਰੇ ਕਲਰ ਆਪਣੇ ਕੋਲ ਹੈਗੇ ਨੇ, ਜਿਨ੍ਹਾਂ ਨੇ ਰੈਡੀ ਕਰਵਾਉਣਾ ਹੋਇਆ ਇਹ ਵਾਲਾ ਡਿਜ਼ਾਈਨ, ਉਹ ਆਪਾਂ ਨੂੰ ਮੈਸੇਜ ਕਰਕੇ ਸਕਰੀਨਸ਼ਾਟ ਭੇਜ ਕੇ ਕਲਰ ਆਪਸ਼ਨਸ ਮੰਗਵਾ ਸਕਦੇ ਨੇ। ਸੁਪਰ ਹਿੱਟ ਗਿਆ ਇਹ ਡਿਜ਼ਾਈਨ ਆਪਣਾ, ਮਤਲਬ ਕਿ ਇੰਨਾ ਪਸੰਦ ਕੀਤਾ ਕਸਟਮਰਸ ਨੇ ਵੀ ਹਾਲੇ ਵੀ ਕਾਫੀ ਸਾਰੇ ਸੂਟ ਅਲੱਗ-ਅਲੱਗ ਕਲਰਸ ਦੇ ਵਿੱਚ ਜਿਹੜੇ ਰੈਡੀ ਹੋ ਰਹੇ ਨੇ।
ਅੱਛਾ ਜੀ। ਠੀਕ ਹੈ ਜੀ।
ਇਹ ਵਾਲਾ ਸੂਟ ਵੀ ਜਿਹੜਾ ਆਪਣਾ ਫਤਿਹਗੜ੍ਹ ਸਾਹਿਬ ਜਾ ਰਿਹਾ, ਪੈਰਟ ਕਲਰ ਦੇ ਉੱਪਰ ਰੈੱਡ ਕਲਰ ਦਾ ਜਿਹੜਾ ਵਰਕ ਹੋਇਆ, ਸੇਮ ਇਹ ਜਿਹੜਾ ਹੈਗਾ ਜੀ ਘੇਰਾ ਵਰਕ ਹੈ।
ਹਾਂਜੀ।
ਦੇਖ ਸਕਦੇ ਹੋ, ਫਿਨਿਸ਼ਿੰਗ ਦੇਖੋ ਤੁਸੀਂ, ਬਹੁਤ ਵਧੀਆ ਫਿਨਿਸ਼ਿੰਗ ਹੈ।
ਇਸ ਤਰ੍ਹਾਂ ਦੀ ਤੁਹਾਨੂੰ ਸਾਰੀ ਕਢਾਈ ਇੱਥੋਂ ਜਿਹੜੀ ਮਿਲ ਜੂਗੀ। ਇਹ ਕਢਾਈ ਦੀ ਜਿਹੜੀ ਸਫਾਈ ਉਹ ਬਹੁਤ ਵਧੀਆ ਹੋਊ, ਪੂਰੀ ਗਾਰੰਟੀ ਆ। ਮੈਂ ਆਪਦੀ ਵੀਡੀਓ ਦੇ ਥਰੂ ਤੁਹਾਨੂੰ ਕਹਿਣਾ ਚਾਹੁੰਦਾ, ਤੇ ਕਿਸੇ ਵੀ ਤਰੀਕੇ ਦਾ ਫਰਾਡ ਨਹੀਂ ਹੋਊਗਾ ਵੀ ਜੇ ਤੁਸੀਂ ਆਪਦੇ ਪੈਸੇ ਭੇਜਤੇ ਵੀ ਸੂਟ ਤੁਹਾਡੇ ਨਹੀਂ ਪਹੁੰਚਣਗੇ, ਤਾਂ ਤੁਹਾਨੂੰ ਸੂਟ ਮਤਲਬ ਜਿਹੜਾ ਵੀ ਤੁਹਾਨੂੰ ਟਾਈਮ ਦਿੱਤਾ ਜਾਊ ਉਹ ਟਾਈਮ ਦੇ ਅਕੋਰਡਿੰਗ ਸੂਟ ਤੁਹਾਡੇ ਪਹੁੰਚ ਜਾਣਗੇ।
ਇਹ ਬਾਹਾਂ ਤੇ ਵਰਕ ਹੈ, ਘੇਰਾ ਵਰਕ ਆ ਗਿਆ, ਬਾਹਾਂ ਤੇ ਵਰਕ ਆ ਗਿਆ।
ਠੀਕ ਹੈ ਜੀ।
ਇਹ ਵਾਲਾ ਸੂਟ ਵੀ ਤੁਹਾਨੂੰ ਜਿਹੜਾ 1500 ਦੇ ਵਿੱਚ ਰੈਡੀ ਮਿਲੂਗਾ। ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਜਿਹੜੀ ਫਿਨਿਸ਼ਿੰਗ ਇਹਨੂੰ ਦਿੱਤੀ ਗਈ ਹੈ।
ਇਹ ਸਿਰਫ 1500 ਰੁਪਈਆਂ ਦੇ ਵਿੱਚ ਤੁਸੀਂ ਇਹ ਸੂਟ ਜਿਹੜਾ ਆਪ ਲੈ ਸਕਦੇ ਹੋ, ਇੱਥੋਂ ਇਹਨਾਂ ਤੋਂ ਖਰੀਦ ਸਕਦੇ ਹੋ।
ਕਲਰ ਆਪਸ਼ਨ ਇਹਦੇ 'ਚ ਵੀ ਬਹੁਤ ਸਾਰੀਆਂ ਹੈਗੀਆਂ ਨੇ, ਜਿਵੇਂ ਵੀ ਤੁਹਾਡੀ ਚੋਇਸ ਹੋਊਗੀ।
ਬਾਕੀ ਆਪਾਂ ਨੰਬਰ ਦੇਤਾ ਇਹਨਾਂ ਦਾ, ਤੁਸੀਂ ਮਤਲਬ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤਾਂ ਮੈਸੇਜ ਕਰਕੇ, WhatsApp 'ਤੇ ਮੈਸੇਜ ਕਰਕੇ ਇਨਫੋਰਮੇਸ਼ਨ ਲੈ ਸਕਦੇ ਹੋ।
ਜਿਹੜਾ ਇਹ ਡਿਜ਼ਾਈਨ ਹੈ ਜੀ, ਇਹ ਵੀ ਬਹੁਤ ਕਸਟਮਰਸ ਨੇ ਪਸੰਦ ਕੀਤਾ ਹੈ। ਆਪਾਂ ਨਾ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਇਹ ਡਿਜ਼ਾਈਨ ਦਿਖਾਇਆ ਸੀ ਤੇ ਸੇਮ ਕਲਰ ਤੇ ਰੈਡੀ ਹੋਇਆ।
ਠੀਕ ਹੈ ਜੀ।
ਇਹ ਸੂਟ ਆਪਣਾ ਪਟਿਆਲੇ ਜਾ ਰਿਹਾ ਤੇ ਇਹਦੇ 'ਚ ਘੇਰੇ ਤੇ ਵਰਕ ਹੈ ਤੇ ਘੇਰੇ ਤੋਂ ਬਿਨਾ ਇਹਦੇ 'ਚ ਆਪਣੇ ਕੋਲ ਵਾਯੂ ਵਰਕ ਹੈਗਾ, ਬਾਹਾਂ ਤੇ ਵਰਕ ਹੈ।
ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ।
ਦੇਖ ਸਕਦੇ ਹੋ। ਦੇਖੋ, ਬਾਕੀ ਹਰੇਕ ਕਸਟਮਰ ਦੀ ਆਪਣੀ ਚੋਇਸ ਹੁੰਦੀ ਹੈ, ਕੋਈ ਮੂਰੀਆਂ ਤੇ ਵਰਕ ਕਹਿ ਦਿੰਦਾ, ਕੋਈ ਉਹ ਤੋਂ ਬਿਨਾਂ ਗਲੇ ਤੇ ਵਰਕ ਕਹਿੰਦਾ, ਉਹਦੇ ਚਾਰਜੇਸ ਅਲੱਗ ਹੁੰਦੇ ਨੇ, ਹਨਾ। ਜਿਹੜਾ ਇਹ ਵਾਲਾ ਸੂਟ ਹੈ, ਇਹ ਤੁਹਾਨੂੰ 1600 ਦੇ ਵਿੱਚ ਸੂਟ ਪੈ ਜਾਊਗਾ, ਜਿਹਦੇ ਵਿੱਚ ਤੁਹਾਨੂੰ ਸਟੱਫ ਵੀ ਅਸੀਂ ਦੇਵਾਂਗੇ, ਘੇਰਾ ਵਰਕ ਹੋ ਗਿਆ ਤੇ ਬਾਹਾਂ ਤੇ ਵਰਕ ਹੋ ਗਿਆ।
ਠੀਕ ਹੈ ਜੀ।
ਫਿਨਿਸ਼ਿੰਗ ਦੇਖੋ ਤੁਸੀਂ, ਕਿੰਨੇ ਕਲਰ ਯੂਜ਼ ਕਰਕੇ ਜਿਹੜਾ ਆਪਾਂ ਨੇ ਇਹ ਸੂਟ ਜਿਹੜਾ ਤਿਆਰ ਕੀਤਾ।
ਇਸ ਤਰ੍ਹਾਂ ਦੇ ਤੁਸੀਂ ਸੋਹਣੇ ਸੋਹਣੇ ਡਿਜ਼ਾਈਨ ਵਾਲੇ ਸੂਟ ਇੱਥੋਂ ਜਿਹੜੇ ਲੈ ਸਕਦੇ ਹੋ ਇਹਨਾਂ ਤੋਂ। ਤੇ ਆਹ ਨੰਬਰ ਸਕਰੀਨ ਤੇ ਚੱਲ ਰਿਹਾ, ਇਹ ਨੰਬਰ ਹੈ ਇਹਨਾਂ ਦਾ, ਤੇ ਇਹਦੇ ਤੇ ਤੁਸੀਂ WhatsApp ਤੇ ਮੈਸੇਜ ਇਹਨਾਂ ਨੂੰ ਕਰ ਸਕਦੇ ਹੋ। ਸੂਟਾਂ ਬਾਰੇ ਜਿਹੜੀ ਵੀ ਜਾਣਕਾਰੀ ਲੈਣੀ ਹੈ ਜਾਂ ਸੂਟ ਖਰੀਦਣੇ, ਉਹ ਸਕਰੀਨਸ਼ਾਟ ਭੇਜ ਕੇ ਤੁਸੀਂ ਉਹ ਸੂਟ ਇਹਨਾਂ ਤੋਂ ਖਰੀਦ ਸਕਦੇ ਹੋ।
ਤੇ ਇੱਕ ਨਾ ਮੈਂ ਵੀਡੀਓ ਦੇ ਜ਼ਰੀਏ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ, ਮਤਲਬ ਕਸਟਮਰਸ ਦੇ ਜਿਵੇਂ ਫੋਨ ਆਉਂਦੇ ਨੇ, ਹਨਾ, ਉਹ ਕਹਿੰਦੇ ਨੇ ਵੀ ਜਿਵੇਂ ਤੁਹਾਡੀ ਤਾਂ ਔਨਲਾਈਨ ਸਟੋਰ ਹੈ, ਵੀ ਪਰਟੀਕੂਲਰ ਕਿਸੇ ਜਗ੍ਹਾ ਸ਼ਾਪ ਨਹੀਂ, ਹਨਾ, ਸਾਡੇ ਇਹ ਮਲੇਰਕੋਟਲੇ ਦੀ ਕਢਾਈ ਵਾਲੇ ਸੂਟ ਨੇ, ਤੁਹਾਨੂੰ ਫਿਨਿਸ਼ਿੰਗ ਤੋਂ ਹੀ ਪਤਾ ਲੱਗਦਾ ਹੋਣਾ, ਇੰਨੀ ਮਤਲਬ ਸਫਾਈ ਤੁਹਾਨੂੰ ਮੈਨੂੰ ਨਹੀਂ ਲੱਗਦਾ ਵੀ ਕਿਸੇ ਹੋਰ ਜਗ੍ਹਾ ਤੇ ਦੇਖਣ ਨੂੰ ਮਿਲੂਗੀ।
ਹਾਂਜੀ।
ਤੇ ਕਸਟਮਰ ਕਹਿੰਦੇ ਨੇ ਵੀ ਔਨਲਾਈਨ ਸਟੋਰ ਹੈ, ਵੀ ਕਈ ਵਾਰੀ ਕੀ ਹੁੰਦਾ ਵੀ ਦਿਖਾਉਂਦੇ ਕੁਝ ਹੋਰ ਨੇ, ਭੇਜਦੇ ਕੁਝ ਹੋਰ ਨੇ। ਵੀ ਜਿਹੜਾ ਕੁਝ ਆਪਾਂ ਤੁਹਾਡੇ ਸਾਹਮਣੇ ਰੱਖਾਂਗੇ, ਉਹੀ ਕੁਝ ਤੁਹਾਡੇ ਘਰ ਤੱਕ ਪਹੁੰਚਾਇਆ ਜਾਊਗਾ। ਕਲਰ ਆਪਸ਼ਨਸ ਮਿਲ ਜਾਣਗੇ। ਅਗਰ ਕੋਈ ਵੀ ਸੂਟ ਹੈ ਜਿਹੜਾ ਉਹਦਾ ਸਟੱਫ ਹੈ ਆਪਣੇ ਕੋਲ ਆਊਟ ਆਫ ਸਟਾਕ ਹੁੰਦਾ, ਤਾਂ ਤੁਹਾਨੂੰ ਮੈਸੇਜ ਪਹੁੰਚਾਇਆ ਜਾਊ ਵੀ ਇਹ ਸਟੱਫ ਸਾਡੇ ਕੋਲ ਆਊਟ ਆਫ ਸਟਾਕ ਹੋ ਗਿਆ, ਵੀ ਅਸੀਂ ਤੁਹਾਨੂੰ ਹੋਰ ਆਪਸ਼ਨ ਦਿੰਦੇ ਹਾਂ, ਉਹ ਚੋਂ ਡਿਸਾਈਡ ਕਰੋ। ਬਟ ਕੋਈ ਤੁਹਾਡੇ ਨਾਲ ਇਹ ਫਰਾਡ ਨਹੀਂ ਹੋਊ ਵੀ ਦਿਖਾਈਏ ਕੁਝ ਹੋਰ ਤੇ ਭੇਜੀਏ ਕੁਝ ਹੋਰ, ਹਨਾ। ਅੱਗੇ ਨਾ ਆਪਾਂ ਇੱਕ ਬਹੁਤ ਸੋਹਣਾ ਪ੍ਰਿੰਟਡ ਪੀਸ ਲੈ ਕੇ ਆਏ ਹਾਂ, ਮਤਲਬ ਕਸਟਮਰਸ ਦੀ ਡਿਮਾਂਡ ਸੀ, ਮਤਲਬ ਵਿਦਆਊਟ ਸਟਿਚਿੰਗ ਹੈ ਸੂਟ ਇਹ। ਇਹਦੇ ਵਿੱਚ ਨਾ ਤੁਹਾਨੂੰ ਮੈਂ ਦੱਸਦਾ, ਪਹਿਲਾਂ ਤੁਹਾਨੂੰ ਸ਼ਰਟ ਦਿਖਾ ਦਿੰਦੀ ਹਾਂ। 2.5 ਮੀਟਰ ਦੀ ਜਿਹੜੀ ਇਹ ਸ਼ਰਟ ਹੈ, ਬਹੁਤ ਸੋਹਣਾ ਜਿਹੜਾ ਇਹਦੇ ਤੇ ਪ੍ਰਿੰਟ ਰਹਿਣ ਵਾਲਾ। ਦੇਖੋ, ਹੁਣ ਇਹ ਨਹੀਂ ਹੈਗਾ ਜਿਵੇਂ ਇਹ ਵਾਲਾ ਪ੍ਰਿੰਟ ਹੈ, ਹਨਾ, ਆਪਾਂ ਨੇ 2.5 ਮੀਟਰ ਦੀ ਉਹਦੇ ਚੋਂ ਕਟਿੰਗ ਕਰਵਾਈ ਹੈ, ਥੋੜੇ ਪੀਸ ਆਪਾਂ ਨੂੰ ਇਹ ਸੇਮ ਚ ਮਿਲ ਜਾਣਗੇ, ਹਨਾ। ਬਾਕੀ ਹੋਰ ਬਹੁਤ ਸਾਰੇ ਡਿਜ਼ਾਈਨ ਤੁਹਾਨੂੰ ਇਹੀ ਸਟੱਫ ਦੇ ਵਿੱਚ ਜਿਹੜੇ ਮਿਲ ਜਾਣਗੇ, ਮਸਲੀਨ ਸਟੱਫ ਦੇ ਵਿੱਚ। ਬਟ ਜਿਹੜੀ ਇਹਦੇ ਨਾਲ ਸਲਵਾਰ ਹੈ, ਕਾਟਨ ਦੀ ਸਲਵਾਰ ਹੈ, ਮੂਰੀਆਂ ਤੇ ਇਹਦੇ ਵਰਕ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ।
ਇਸ ਤਰ੍ਹਾਂ ਦੇ ਬਹੁਤ ਸੋਹਣੇ ਸੋਹਣੇ ਵਰਕ ਵਾਲੇ ਸੂਟ ਤੁਸੀਂ ਇੱਥੋਂ ਜਿਹੜੇ ਖਰੀਦ ਸਕਦੇ ਹੋ।
ਜਿਹੜਾ ਹੁਣ ਦੇਖੋ ਇਹ ਕਾਟਨ ਦਾ ਸਟੱਫ ਸਾਡੇ ਕੋਲ ਹੁਣ ਆਊਟ ਆਫ ਸਟਾਕ ਹੋ ਗਿਆ। ਇਹ ਵਾਲੇ ਕੱਪੜੇ ਨਾਲ ਤੁਹਾਨੂੰ ਜਿਹੜੀ ਅਸੀਂ ਬਾਟਮ ਲਗਾ ਕੇ ਦੇਵਾਂਗੇ, ਉਹ ਮਸਲੀਨ ਦੀ ਲਗਾ ਕੇ ਦੇਵਾਂਗੇ। ਤੇ ਇਹ ਸਾਰਾ ਸੂਟ ਹੈ ਜਿਹੜਾ ਤੁਹਾਡਾ ਵਿਦ ਇਹਦੇ ਤੇ ਵਰਕ। ਦੇਖੋ, ਜਿਵੇਂ ਇਹਦੇ ਤੇ ਤਾਂ ਬਿਲਕੁਲ ਆਪਾਂ ਨੇ ਲਾਈਟ ਜਿਹੀ ਬੇਲ ਪਾਈ ਹੋਈ ਹੈ, ਬਹੁਤ ਮਤਲਬ ਜ਼ਿਆਦਾ ਹੈਵੀ ਨਹੀਂ। ਥੋੜੀ ਜਿਹੀ ਜੇ ਹੈਵੀ ਵੀ ਕਰਵਾਉਣੀ ਆ, ਉਹ ਕੋਈ ਗੱਲ ਨਹੀਂ, ਉਹਦਾ ਵੀ ਸੇਮ ਪ੍ਰਾਈਸ ਹੀ ਰਹਿਣ ਵਾਲਾ। 1000 ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਇਹ ਸੂਟ ਪੂਰਾ ਰੈਡੀ ਮਿਲੂ, ਜਿਹਦੇ ਵਿੱਚ ਤੁਹਾਡੇ ਕੋਲ 2.5 ਮੀਟਰ ਸ਼ਰਟ ਦਾ ਕੱਪੜਾ, 2.5 ਮੀਟਰ ਸਲਵਾਰ ਦਾ ਕੱਪੜਾ ਤੇ ਬਾਟਮ ਤੇ ਤੁਹਾਡੇ ਜਿਹੜਾ ਵਰਕ ਹੋਇਆ ਹੋਊਗਾ।
ਠੀਕ ਹੈ ਜੀ। ਤੇ ਆ ਜਿਹੜੇ ਆਪਾਂ ਪਹਿਲਾਂ ਸੂਟ ਦਿਖਾਏ ਸੀਗੇ, ਉਹ ਇੱਕ ਵਾਰ ਇੱਥੇ ਤੁਸੀਂ ਰੱਖ ਦਿਓ, ਆਪਾਂ ਇੱਕ ਵਾਰ ਸਾਰੇ ਹੋਰ ਦਿਖਾ ਦਿੰਦੇ ਹਾਂ ਵੀਡੀਓ ਦੇ ਵਿੱਚ।
ਹਾਂਜੀ,
ਤੇ ਆਪਾਂ ਰੇਟ ਤਾਂ ਇਹਨਾਂ ਦੇ ਸਾਰੇ ਦੱਸਤੇ ਤਕਰੀਬਨ।
ਤੇ ਜਿਵੇਂ ਤੁਹਾਨੂੰ ਕੋਈ ਮਤਲਬ ਕਹੇ ਵੀ ਤੁਸੀਂ ਕੱਪੜਾ ਮਤਲਬ ਉਹਨਾਂ ਨੇ ਆਪਦੇ ਕੱਪੜੇ ਤੇ ਕਰਵਾਉਣਾ, ਤਾਂ ਤੁਸੀਂ ਮਤਲਬ ਉਹਨਾਂ ਦੇ ਆਪਦੇ ਕੱਪੜੇ ਤੇ ਵੀ ਕਰ ਦਿੰਦੇ ਹੋ?
ਦੇਖੋ, ਕਰ ਤਾਂ ਹੀ ਆਪਦੇ ਕੱਪੜੇ ਤੇ ਵੀ ਦਿੰਦੇ ਹਾਂ, ਬਟ ਫਿਰ ਇਹ ਹੈ ਵੀ ਜਿਵੇਂ ਹੁਣ ਸਾਡਾ ਔਨਲਾਈਨ ਸਟੋਰ ਹੈ ਤਾਂ ਉਹਨਾਂ ਨੂੰ ਕੋਰੀਅਰ ਰਾਹੀਂ ਸਾਨੂੰ ਜਿਹੜਾ ਕੱਪੜਾ ਭੇਜਣਾ ਪਊਗਾ, ਵੀ ਇਹ ਆਪਾਂ ਤੁਹਾਡੀ ਵੀਡੀਓ ਰਾਹੀਂ ਦੱਸ ਦਈਏ।
ਠੀਕ ਹੈ ਜੀ, ਠੀਕ ਹੈ।
ਅਦਰਵਾਈਜ਼ ਜੇ ਉਹ ਸਾਨੂੰ ਕਹਿਣਗੇ ਜਿਹੜੇ ਸਟੱਫ ਆਪਣੇ ਕੋਲ ਰੈਡੀ ਨੇ, ਤਾਂ ਇਹਨਾਂ ਦੇ ਵਿੱਚ ਆਪਾਂ ਉਹਨਾਂ ਨੂੰ ਜਿਹੜਾ ਤਿਆਰ ਕਰਕੇ ਸੂਟ ਆਪਣੇ ਕੋਲੋਂ ਪੂਰਾ ਦੇ ਦਾਂਗੇ।
ਹਾਂਜੀ, ਅੱਜ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਆਹ ਸਾਰੇ ਸੂਟ ਦਿਖਾਏ ਨੇ ਜਿਹੜੇ, ਤੇ ਸਾਰੀ ਇਹਦੇ ਵਿੱਚ ਇਨਫੋਰਮੇਸ਼ਨ ਦੇਤੀ ਵੀ ਇਹ ਤੁਸੀਂ ਕਿਸ ਤਰ੍ਹਾਂ ਜਿਹੜੇ ਸੂਟ ਮੰਗਵਾ ਸਕਦੇ ਹੋ। ਇੱਕ ਵਾਰ ਫੇਰ ਆਪਾਂ ਦੁਬਾਰਾ ਸਕਰੀਨ ਤੇ ਜਿਹੜਾ ਨੰਬਰ ਚਲਾ ਦਿੰਦੇ ਹਾਂ, ਇਹ ਨੰਬਰ ਤੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ ਇਹ ਸੂਟ ਖਰੀਦਣ ਦੇ ਲਈ। ਬਾਕੀ ਆਹ ਸਾਰੇ ਸੂਟ ਨੇ, ਸੋਹਣੇ ਸੋਹਣੇ ਡਿਜ਼ਾਈਨ ਨੇ, ਇਹ ਤੁਸੀਂ ਖਰੀਦਣ ਵਾਸਤੇ ਮੈਸੇਜ ਕਰੋ। ਤੇ ਸਾਰਿਆਂ ਦੇ ਆਪਾਂ ਪ੍ਰਾਈਸ ਵੀ ਤੁਹਾਨੂੰ ਦੱਸਤੇ, ਤੇ ਕੋਰੀਅਰ ਰਾਹੀਂ ਤੁਹਾਡੇ ਘਰ ਤੱਕ ਇਹ ਜਿਹੜੇ ਸੂਟ ਪਹੁੰਚ ਜਾਣਗੇ।
ਪਿਛਲੀ ਵਾਰੀ ਜਦੋਂ ਆਪਾਂ ਵੀਡੀਓ ਅਪਲੋਡ ਕੀਤੀ ਸੀ ਤਾਂ ਬਹੁਤ ਸਾਰੀਆਂ ਭੈਣਾਂ ਦੇ ਜਿਹੜੇ ਮੈਸੇਜ ਆਏ, ਜਿਹਦੇ ਵਿੱਚੋਂ ਕਾਫੀ ਸਾਰੀਆਂ ਬੁਟੀਕ ਵਾਲੀਆਂ ਸੀ ਵੀ ਸਾਨੂੰ ਇਹਦੀਆਂ ਜਿਹੜੀਆਂ ਫੋਟੋਜ਼ ਭੇਜ ਦਿਓ। ਦੇਖੋ, ਆਪਾਂ ਨੂੰ ਨਹੀਂ ਪਤਾ ਚੱਲਦਾ ਵੀ ਜਿਹੜਾ ਆਪਾਂ ਨੂੰ ਫੋਨ ਕਰ ਰਿਹਾ, ਮੈਸੇਜ ਕਰ ਰਿਹਾ, ਵੀ ਉਹ ਆਪਣਾ ਡਾਇਰੈਕਟ ਕਸਟਮਰ ਹੈ ਕਿ ਬੁਟੀਕ ਵਾਲੇ ਨੇ, ਹੈ ਨਾ। ਇੱਕ ਦੋ ਨੂੰ ਮੈਂ ਨਾ ਫੋਟੋਜ਼ ਭੇਜਤੀਆਂ, ਉਹਨਾਂ ਨੇ ਕੀ ਕੀਤਾ, ਆਪਣੇ ਪੇਜ ਦੇ ਉੱਪਰ ਜਿਹੜੀਆਂ ਫੋਟੋ ਪੋਸਟ ਕੀਤੀ, ਪੋਸਟ ਕਰਨ ਤੋਂ ਬਾਅਦ ਜਾਂ ਫਿਰ ਆਪਣੇ ਜਿਹੜੇ ਉਹਨਾਂ ਦੇ ਗਰੁੱਪ ਬਣੇ ਹੁੰਦੇ ਨੇ, ਗਰੁੱਪ ਦੇ ਵਿੱਚ ਫੋਟੋ ਸ਼ੇਅਰ ਕਰਤੀ, ਤੇ ਉਹੀ ਸੂਟ ਜਿਹੜਾ ਆਪਾਂ 1500-1600 'ਚ ਦੇ ਰਹੇ ਹਾਂ ਵਧੀਆ ਸਟੱਫ 'ਤੇ, ਉਹਨੂੰ ਕਹਿੰਦੇ ਅਸੀਂ 1300 'ਤੇ ਤਿਆਰ ਕਰ ਦਾਂਗੇ, ਸਟੱਫ ਘਟੀਆ ਯੂਜ਼ ਕਰਕੇ, ਹੈ ਨਾ। ਤਾਂ ਫਿਰ ਕਸਟਮਰ, ਉਹ ਤਾਂ ਸਾਡੇ ਕੋਲ ਕੋਈ ਕਸਟਮਰ ਆਏ, ਉਹ ਕਹਿੰਦੇ ਵੀ ਤੁਸੀਂ ਇਹ ਸੂਟ ਇੰਨੇ 'ਚ ਤਿਆਰ ਕਰ ਰਹੇ ਹੋ, ਵੀ ਇਹ ਸਾਡੇ ਗਰੁੱਪ 'ਚ ਫੋਟੋ ਆਈ ਹੈ ਵੀ ਸੇਮ ਸੂਟ ਇਹ ਤੋਂ ਘੱਟ ਰੇਟ 'ਚ ਤਿਆਰ ਹੋ ਰਿਹਾ। ਤਾਂ ਅਸੀਂ ਦੇਖੋ ਇਹੀ ਕਹਿ ਰਹੇ ਹਾਂ ਤੁਹਾਨੂੰ, ਇਹੀ ਸੂਟ ਤੁਹਾਨੂੰ ਅਸੀਂ 1500 'ਤੇ ਦੇ ਰਹੇ ਹਾਂ, ਇਹੀ ਸੂਟ ਕੋਈ ਤੁਹਾਨੂੰ 1200 'ਚ ਵੀ ਦੇ ਸਕਦਾ, ਇਹੀ ਸੂਟ ਕੋਈ 2000 'ਚ ਵੀ ਦੇ ਸਕਦਾ। ਫਰਕ ਕਿੱਥੇ ਪੈਂਦਾ? ਸਟੱਫ 'ਤੇ, ਠੀਕ ਹੈ। ਡਿਜ਼ਾਈਨ ਸੇਮ ਹੋ ਗਿਆ, ਸਟੱਫ ਵੀ ਮੈਟਰ ਕਰਦਾ, ਠੀਕ ਹੈ ਜੀ। ਤਾਂ ਮੈਂ ਕਹਿੰਦੀ ਹਾਂ ਵੀ ਆਪਣਾ ਹਾਲੇ ਤੱਕ ਕੋਈ ਵੀ WhatsApp group ਨਹੀਂ ਬਣਿਆ ਹੋਇਆ, ਕੋਈ ਆਪਣਾ ਪੇਜ ਨਹੀਂ ਹੈਗਾ। ਜਿੰਨੇ ਕੁ ਵੀ ਸੂਟ ਆਪਾਂ ਰੈਡੀ ਕਰਦੇ ਹਾਂ ਤੁਹਾਡੇ ਸਾਹਮਣੇ ਵੀਡੀਓ ਦੇ ਜ਼ਰੀਏ ਤੁਹਾਡੇ ਸਾਹਮਣੇ ਆ ਗਏ ਨੇ, ਠੀਕ ਹੈ। ਬਾਕੀ ਕੋਈ ਵੀ ਮਤਲਬ ਇਹ ਨਾ ਸੋਚਿਓ ਵੀ ਅਸੀਂ ਕੋਈ ਗਰੁੱਪ ਬਣਾਇਆ ਵੀ ਤੁਸੀਂ ਉਹਦੇ 'ਚ ਐਡ ਹੋ ਕੇ ਕਹੋ ਵੀ ਤੁਹਾਡਾ ਗਰੁੱਪ ਹੈ, ਵੀ ਉਹ ਫੇਕ ਹੋ ਸਕਦਾ। ਸਾਡਾ ਕੋਈ ਵੀ ਹਾਲੇ ਤੱਕ ਗਰੁੱਪ ਅਸੀਂ WhatsApp 'ਤੇ ਨਹੀਂ ਬਣਾਇਆ। ਬਾਕੀ ਜਿਹੜੇ ਸੂਟ ਨੇ ਤੁਹਾਡੇ ਸਾਹਮਣੇ ਆਪਾਂ ਡਿਸਪਲੇ ਕਰਤੇ, ਇਹਨਾਂ ਦੇ ਵਿੱਚੋਂ ਜਿਹੜੇ ਵੀ ਸੂਟ ਤੁਹਾਨੂੰ ਪਸੰਦ ਆਉਂਦੇ ਨੇ ਉਹਨਾਂ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਭੇਜ ਦਿਓ ਵੀ ਕਿਹੜਾ ਸੂਟ ਤੁਹਾਨੂੰ ਚਾਹੀਦਾ, ਉਹਦੀਆਂ ਅਸੀਂ ਕਲਰ ਆਪਸ਼ਨ ਤੁਹਾਨੂੰ ਦੇ ਦਾਂਗੇ। ਡਿਜ਼ਾਈਨ ਤੁਹਾਡੇ ਸਾਹਮਣੇ ਨੇ, ਕੁਛ ਇਹਨਾਂ ਤੋਂ ਐਕਸਟਰਾ ਡਿਜ਼ਾਈਨ ਐਡ ਕਰਵਾਉਣਾ ਹੈ, ਕੁਛ ਮੂਹਰੀਆਂ 'ਤੇ ਕਰਵਾਉਣਾ, ਕੁਛ ਗਲੇ 'ਤੇ ਕਰਵਾਉਣਾ, ਤਾਂ ਉਹਦੇ ਅਕੋਰਡਿੰਗ ਜਿਹੜਾ ਮਤਲਬ ਕਿ ਪ੍ਰਾਈਸ ਹੈ ਉਹ ਵੱਧ ਜੂਗਾ, ਹੈ ਨਾ। ਜਿਵੇਂ ਵੀ ਬਾਕੀ ਸਾਰਾ ਕੁਛ ਤੁਹਾਡੇ ਸਾਹਮਣੇ ਹੈ, ਜਿਵੇਂ ਦਾ ਤੁਹਾਨੂੰ ਦਿਖਾਵਾਂਗੇ ਜੀ ਉਵੇਂ ਦਾ ਸੂਟ ਤੁਹਾਡੇ ਘਰ ਤੱਕ ਪਹੁੰਚਾਵਾਂਗੇ। ਧੰਨਵਾਦ ਜੀ।
ਹਾਂਜੀ, ਅੱਜ ਆਪਾਂ ਤੁਹਾਨੂੰ ਮਲੇਰਕੋਟਲੇ ਦੀ ਕਢਾਈ ਵਾਲੇ ਸੂਟ ਦਿਖਾਏ ਨੇ, ਤੇ ਇਹ ਇਹਨਾਂ ਦੇ ਸੂਟ ਕੁਛ ਕੁ ਆਰਡਰ ਦੇ ਲਈ ਜਾ ਰਹੇ ਨੇ, ਹਨਾ, ਇਹਨਾਂ ਨੇ ਕੋਰੀਅਰ ਅੱਜ ਕਰਨੇ ਨੇ। ਤੇ ਐਵੇਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਖਰੀਦਣ ਦੇ ਲਈ ਆਹ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਇਹਦੇ ਤੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਜਿਹੜਾ ਵੀ ਸੂਟ ਖਰੀਦਣਾ ਉਹਦਾ ਸਕਰੀਨਸ਼ਾਟ ਲੈ ਕੇ WhatsApp ਤੇ ਭੇਜ ਦਿਓ।
ਕੋਰੀਅਰ ਰਾਹੀਂ ਤੁਹਾਡੇ ਘਰ ਤੱਕ ਪਹੁੰਚ ਜਾਣਗੇ ਤੇ ਕੋਈ ਵੀ ਮਤਲਬ ਫਰਾਡ ਵਾਲੀ ਗੱਲ ਨਹੀਂ ਹੈਗੀ। ਜਿਵੇਂ ਦਾ ਮਤਲਬ ਵੀਡੀਓ ਦੇ ਵਿੱਚ ਦਿਖਾਇਆ, ਉਵੇਂ ਦਾ ਹੀ ਕੋਰੀਅਰ ਰਾਹੀਂ ਭੇਜਿਆ ਜਾਊਗਾ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।